ਅਹ ਸਰ, ਅਹ ਫਰੀਦਕੋਟ ਦੇ ਚਹਿਲ ਰੋਡ ਤੇ ਇੱਕ ਭੱਠੇ ਤੇ ਪ੍ਰਵਾਸੀ ਮਜ਼ਦੂਰਾਂ ਵੱਲੋਂ ਇੱਕ ਅਹ, ਪੰਜਾਬੀ ਲੇਬਰ ਦੀ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ, ਉਸ ਨੂੰ ਲੈ ਕੇ ਕਿਸ ਤਰ੍ਹਾਂ ਕਰ
ਕਹਿੰਦਾ ਜੀ, ਇਹ ਕੋਈ ਇਹ ਨਹੀਂ ਹੈਗਾ ਪ੍ਰਵਾਸੀ ਮਜ਼ਦੂਰ ਜਾਂ ਜਿੱਦਾਂ ਤੁਸੀਂ ਕਹਿੰਦੇ ਪੰਜਾਬੀ ਵਾਲਾ ਨਹੀਂ ਹੈਗਾ ਐਂਗਲ। ਇਹ ਭੱਠੇ ਦੀ ਲੇਬਰ ਆਪਸ 'ਚ ਲੜ ਪਈ ਹੈਗੀ ਹੈ। ਉਹਦੇ 'ਚ ਜਿਹਨੂੰ ਕਹਿੰਦੇ ਕਿ ਕੁਝ ਦੋਵੇਂ ਧਿਰਾਂ ਦੀਆਂ ਆਪਸ 'ਚ ਲੜਾਈ ਹੋ ਗਈ, ਦੋਵੇਂ ਤਰ੍ਹਾਂ ਦੇ ਸੱਟਾਂ ਲੱਗੀਆਂ ਨੇ, ਉਹ ਦਾਖਲ ਹੈਗੇ ਨੇ, ਤੇ ਅਸੀਂ ਜੋ ਬਣਦੀ ਕਾਰਵਾਈ ਉਹ ਕਰਾਂਗੇ। ਐਜ਼ ਸੱਚ ਕੋਈ ਇਹ ਐਂਗਲ ਨਹੀਂ ਹੈਗਾ ਪੰਜਾਬੀ ਵਰਸਸ ਜਾਂ ਅ, ਬਿਹਾਰ ਵਾਲਾ ਜਾਂ ਇਮੀਗ੍ਰੈਂਟ ਵਾਲਾ।
ਕਿੰਨੇ ਲੋਕਾਂ ਦੇ ਖਿਲਾਫ ਕੋਈ ਮਾਮਲਾ ਦਰਜ ਕੀਤਾ ਗਿਆ ਜੀ?
ਇਹ ਉਹ ਉਹ ਸਾਡਾ ਐਜ਼ ਪਰ ਲਾਅ ਜੋ ਵੀ ਹੈਗਾ ਉਹ ਕਰ ਰਹੇ ਹਾਂ।
ਇਹ ਪੈਸੇ ਲੈਣੇ ਸੀ ਜਿਹੜੇ ਮ- ਮਜ਼ਦੂਰ ਨੇ ਪ੍ਰਵਾਸੀ, ਉਹਨਾਂ ਤੋਂ ਪੈਸੇ ਲੈਣ ਗਏ ਸੀ ਮੁੰਡੇ ਆਪਣੇ ਦੋਨੇ, ਤੇ ਉਹ ਗਲ ਗੁਲ ਪੈ ਗਏ ਨੇ, ਬੁੜੀਆਂ ਗਲ ਪੈ ਗਈਆਂ ਭਾਈ, ਬੰਦੇ ਗਲ ਪੈ ਗਏ ਇਹਨਾਂ ਦੇ, ਤੇ ਵਾਹ ਸੱਟਾਂ ਵੱਜੀਆਂ ਤੇ ਅਸੀਂ ਤਾਂ ਚੱਕ ਲਏ ਬੇਹੋਸ਼ ਇਹਨਾਂ ਨੂੰ। ਬਾਕੀ ਪੰਜਾਬੀ ਬੰਦੇ ਨੂੰ ਚੰਗਾ ਸਮਝ ਨਹੀਂ ਇਹ, ਇਹਦਾ ਰਾਜ ਆਪਦਾ ਲੈਣਾ ਚਾਹੁੰਦੇ, ਇਹਨੂੰ ਕੱਢਿਆ ਜਾਵੇ ਸੌ ਸੌ।
ਕਿੱਥੇ ਲੜਾਈ ਹੋਈ ਹੈ ਤੁਹਾਡਾ ਕਿੱਥੇ?
ਇਹ ਆਪਣੇ ਘਰ ਤੋਂ ਥੋੜਾ ਦੂਰ ਆ, ਪਥੇਰ ਚ। ਹਾਂ, ਪਰਸ਼ੋਤਮ ਬਾਊ ਦੀ ਪਥੋਰ ਆ ਤੇ ਐਸ ਐਸ ਮਾਰਕ ਉਹਨਾਂ ਦਾ ਭੱਠੇ ਦਾ।
ਤੇ ਕੀ ਕਾਹਦੇ ਵਿੱਚ ਰੌਲਾ ਕਾਹਦੇ ਤੋਂ ਪਿਆ ਇਹਨਾਂ ਦਾ?
ਪੈਸੇ ਲੈਣ ਗਏ, ਪੈਸੇ ਉਹ ਲੈਣੇ ਸੀ ਇਹਨਾਂ ਮੁੰਡੇ ਨੇ।
ਅੱਛਾ।
ਇਹਨਾਂ ਨੇ ਪੈਸੇ ਮੰਗੇ ਜਾ ਕੇ, ਦੋ ਬੁੜੀਆਂ ਗਲ ਕੋਲ ਪੈ ਗਈਆਂ ਜਾ ਕੇ, ਤੇ ਬਾਅਦ ਬਦਵਾ ਗਲ ਪੈ ਗਈ। ਇਹ ਦੋ ਜਣੇ ਸੀ।
ਉਹ ਕਿੰਨੇ ਕੁ ਬੰਦੇ ਸੀ?
ਉਹ ਬੰਦੇ ਸੀਗੇ ਸੱਤ ਅੱਠ ਜਣੇ, ਬੁੜੀਆਂ ਬਹੁਤ ਸੀ।
ਕਿੱਥੇ ਮਾਰੀਆਂ ਸੱਟਾਂ?
ਸੱਟਾਂ ਸਿਰ 'ਚ ਮੁੰਡੇ ਬਹੁਤ ਜ਼ਿਆਦਾ, ਇਹ ਬੇਹੋਸ਼ ਸੀ, ਉਹ ਬੇਹੋਸ਼ੀ ਚੱਕ ਲਿਆਂਦਾ ਇਹਨਾਂ ਨੂੰ।
ਪੁਲਿਸ ਨੇ ਕੋਈ ਕਾਰਵਾਈ ਕੀਤੀ?
ਅਜੇ ਤੱਕ ਕੋਈ ਨਹੀਂ ਕੀਤੀ।
ਕੀ ਮੰਗ ਕਰਦੇ?
ਮੰਗ ਆਪਣੇ ਦੂਜਾ ਇਹਨਾਂ ਦਾ ਹੋਵੇ ਕਾਰਵਾਈ ਦਾ ਪੂਰੀ, ਜਿੰਨਾ ਸੱਟਾਂ ਮਾਰੀਆਂ।